ਇਜ਼ਰਾਈਲ ਅਤੇ ਹਮਾਸ ਵਿਚਕਾਰ ਚੱਲ ਰਹੀ ਲੜਾਈ ਵਿੱਚ ਹੁਣ ਤੱਕ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸ ਲੜਾਈ ਨੂੰ ਲੈ ਕੇ ਜਲੰਧਰ ਵਿਖੇ ਮੁਸਲਿਮ ਭਾਈਚਾਰੇ ਵੱਲੋਂ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ। ਆਗੂਆਂ ਨੇ ਕਿਹਾ ਕਿ ਇਜ਼ਰਾਈਲ ਵੱਲੋਂ ਜੋ ਫਿਲਿਸਤੀਨ ਤੇ ਅਟੈਕ ਕੀਤਾ ਜਾ ਰਿਹਾ ਹੈ, ਉਸ ਨਾਲ ਵੱਡੀ ਗਿਣਤੀ ਵਿੱਚ ਨਾਜਾਇਜ਼ ਲੋਕ ਮਾਰੇ ਜਾ ਰਹੇ ਹਨ, ਜਿਸ ਦੀ ਉਹ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਨ ਤੇ ਇਸ ਦੇ ਚਲਦਿਆਂ ਉਹਨਾਂ ਵੱਲੋਂ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ ਹੈ।
ਸਰਕਾਰ ਮੁਰਦਾਬਾਦ! ਮੁਰਦਾਬਾਦ! ਇਜ਼ਰਾਈਲ ਸਰਕਾਰ ਮੁਰਦਾਬਾਦ! ਇਜ਼ਰਾਈਲ ਸਰਕਾਰ ਮੁਰਦਾਬਾਦ! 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 फिलिस्तीन आगे बढ़ो, हम तुम्हारे साथ हैं। फिलिस्तीन मुजाहिदों आगे बढ़ो, हम तुम्हारे साथ हैं। फिलिस्तीन सरकार आगे बढ़ो, हम तुम्हारे साथ हैं। ਇਜ਼ਰਾਈਲ ਸਰਕਾਰ ਮੁਰਦਾਬਾਦ! ਮੁਰਦਾਬਾਦ! ਇਜ਼ਰਾਈਲ ਸਰਕਾਰ ਮੁਰਦਾਬਾਦ! ਮੁਰਦਾਬਾਦ! ਇਜ਼ਰਾਈਲ ਸਰਕਾਰ ਮੁਰਦਾਬਾਦ! ਮੁਰਦਾਬਾਦ! ਇਜ਼ਰਾਈਲ ਸਰਕਾਰ ਮੁਰਦਾਬਾਦ! ਮੁਰਦਾਬਾਦ! ਇਜ਼ਰਾਈਲ ਸਰਕਾਰ ਮੁਰਦਾਬਾਦ!
बच्चों पे अत्याचार बंद करो! बंद करो! बंद करो! महिलाओं पे अत्याचार बंद करो! बंद करो! बंद करो! जुल्म करना बंद करो! बंद करो! बंद करो! इजराइल सरकार होश में आओ! होश में आओ! होश में आओ! इजराइल सरकार होश में आओ! होश में आओ! जुल्म करना बंद करो! बंद करो! बंद करो! इजराइल सरकार मुर्दाबाद! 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 इजराइल सरकार होश में आओ! होश में आओ! होश में आओ! होश में नहीं आना, डूब जाओ! डूब जाओ! डूब जाओ! इजराइल सरकार मुर्दाबाद! मुर्दाबाद! मुर्दाबाद!
मुर्दाबाद! इजराइल ਸਰਕਾਰ ਮੁਰਦਾਬਾਦ! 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 ਇਜ਼ਰਾਈਲ ਸਰਕਾਰ ਮੁਰਦਾਬਾਦ! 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 ਇਜ਼ਰਾਈਲ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
थोड़ा खुल जाओ, हवा लगेगी तभी।
ਥੋੜਾ ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ।
ਭਾਈ ਕਰਿਓ ਨਾਰੇ ਭਾਈ।
ਇਜ਼ਰਾਈਲ ਸਰਕਾਰ ਸਰਕਾਰ ਮੁਰਦਾਬਾਦ! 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 ਸਰਕਾਰ ਮੁਰਦਾਬਾਦ!
जुल्म करना बंद करो! बच्चों पे अत्याचार बंद करो! बच्चों पे अत्याचार बंद करो! मस्जिद पे हमला बंद करो! जुल्म करना बंद करो! दहशतगर्दी बंद करो!
ਗੁੰਡਾਗਰਦੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਇਜ਼ਰਾਈਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਜ਼ਰਾਈਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। गलत का साथ देना बंद करो। बंद करो, बंद करो। मोदी जी, गलत का साथ देना बंद करो।
ਈਦਗਾਹ ਮਸਜਿਦ ਜਲੰਧਰ ਵੱਲੋਂ ਅਤੇ ਮੁਸਲਿਮ ਸੰਗਠਨ ਪੰਜਾਬ ਵੱਲੋਂ ਇਜ਼ਰਾਈਲ ਵੱਲੋਂ ਜਿਹੜੇ ਫਿਲਸਤੀਨ ਦੇ ਉੱਪਰ ਅਟੈਕ ਕੀਤੇ ਜਾ ਰਹੇ ਆ, ਨਿਰਦੋਸ਼, ਬੇਕਸੂਰ, ਮਜ਼ਲੂਮ ਲੋਕਾਂ ਦੀ ਜਿਹੜੀ ਹੱਤਿਆ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ, ਉਹਦੇ ਖਿਲਾਫ ਇੱਕ ਪ੍ਰੋਟੈਸਟ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਸਾੜਿਆ। ਇਸ ਮੌਕੇ ਉੱਪਰ ਅਸੀਂ ਅਪੀਲ ਕਰ ਰਹੇ ਹਾਂ ਦੁਨੀਆ ਦੇ ਸਾਰੇ ਮੁਲਕਾਂ ਨੂੰ ਕਿ ਤੁਸੀਂ ਅੱਤਵਾਦੀ ਮੁਲਕ ਇਜ਼ਰਾਈਲ ਦਾ ਸਾਥ ਦੇਣਾ ਬੰਦ ਕਰੋ ਅਤੇ ਫਿਲਸਤੀਨੀਆਂ ਦੇ ਨਾਲ ਖੜੇ ਹੋ ਜਾਓ, ਕਿਉਂਕਿ ਪਿਛਲੇ ਨੱਬੇ ਸਾਲਾਂ ਤੋਂ ਫਿਲਸਤੀਨ ਆਪਣੀ ਜ਼ਮੀਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ। ਤੇ ਮੈਂ ਸਮਝਦਾ ਕਿ ਜਿਹੜਾ ਬੰਦਾ ਜਾਂ ਜਿਹੜਾ ਮੁਲਕ ਆਪਣੀ ਮੁਲਕ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਉਹ ਮੁਲਕ ਕਦੀ ਗਲਤ ਨਹੀਂ ਹੋ ਸਕਦਾ, ਕਿਉਂਕਿ ਉਹ ਗਲਤ ਉਹ ਹੁੰਦਾ ਹੈ ਜਿਹੜਾ ਕਿਸੇ ਦੀ ਨਜਾਇਜ਼ ਜ਼ਮੀਨ ਨੂੰ ਦੱਬ ਕੇ ਰੱਖਦਾ ਹੈ। ਇਜ਼ਰਾਈਲ ਨੇ ਫਿਲਸਤੀਨ ਦੀ ਜ਼ਮੀਨ ਨੂੰ ਦੱਬਿਆ ਹੋਇਆ ਵਾ। ਫਿਲਸਤੀਨ ਲਗਾਤਾਰ ਆਪਣੀ ਜ਼ਮੀਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਤੇ ਉਹ ਜਿਹੜੇ ਅਟੈਕ ਜਿਹੜੇ ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਪਿਛਲੇ ਨੱਬੇ ਸਾਲਾਂ ਤੋਂ, ਉਹਦੇ ਵਿੱਚ ਤਕਰੀਬਨ ਡੇਢ ਲੱਖ ਲੋਕ ਸ਼ਹੀਦ ਹੋ ਗਏ ਆ, ਕੁਝ ਲੋਕ ਇੰਜਰਡ ਹੋਏ ਆ, ਕਿਸੇ ਦੀ ਲੱਤ ਚਲੀ ਗਈ, ਕਿਸੇ ਦੀ ਅੱਖ ਚਲੀ ਗਈ। ਇਜ਼ਰਾਈਲ ਦੇ ਇਸ ਜ਼ੁਲਮ ਦੇ ਖਿਲਾਫ ਅਸੀਂ ਜਿਹੜੀ ਜ਼ਮੀਨ ਆਵਾਜ਼ ਜਿਹੜੀ ਹੈ ਜਲੰਧਰ ਦੀ ਸਰਜ਼ਮੀਨ ਤੋਂ ਅਸੀਂ ਬੁਲੰਦ ਕੀਤੀ ਹੈ। ਅਸੀਂ ਫਿਲ- ਫਿਲਸਤੀਨ ਦੀ ਹਮਾਇਤ ਕਰਦੇ ਹਾਂ ਅਸੀਂ ਇਸ ਲੜਾਈ ਦੇ ਵਿੱਚ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.